ਲੋਕ ਸਭਾ ਚੋਣਾਂ 2024 ਦੇ ਸੰਬੰਧ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਇਲੈਕਸ਼ਨ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਪੈਸੇ ਨਾ ਲੈ ਜਾ ਸਕੇ। ਇਸ ਸੰਬੰਧ ਦੇ ਵਿੱਚ ਸਮਰਾਲਾ ਪੁਲਿਸ ਵੱਲੋਂ ਹੈਡੋ ਚੌਂਕੀ ਤੇ ਨਾਕਾਬੰਦੀ ਕੀਤੀ ਗਈ ਹੈ ਤੇ ਵੱਖ-ਵੱਖ 4 ਵਿਅਕਤੀਆਂ ਕੋਲੋਂ 12 ਲੱਖ 31 ਹਜ਼ਾਰ ਰੁਪਏ ਨਕਦੀ ਜਿਹੜੀ ਹੈ ਉਹ ਬਰਾਮਦ ਕੀਤੀ ਗਈ। ਇਸ ਸੰਬੰਧ ਦੇ ਵਿੱਚ ਸਮਰਾਲਾ ਪੁਲਿਸ ਦੇ ਐਸਐਚਓ ਰਾਓ ਵਿਰਿੰਦਰ ਸਿੰਘ ਨੇ ਕਿਹਾ ਹੈ ਕਿ ਲੋਕ ਸਭਾ ਚੋਣਾਂ ਦੇ ਦੌਰਾਨ ਕੋਈ ਵੀ ਵਿਅਕਤੀ 50,000 ਰੁਪਏ ਤੋਂ ਵੱਧ ਨਕਦ ਲੈ ਕੇ ਨਹੀਂ ਜਾ ਸਕਦਾ। ਇਸ ਸੰਬੰਧ ਦੇ ਵਿੱਚ ਹੈਡੋ ਚੌਂਕੀ ਤੇ ਨਾਕਾਬੰਦੀ ਦੌਰਾਨ ਵੱਖ-ਵੱਖ ਵਿਅਕਤੀਆਂ ਕੋਲੋਂ 12 ਲੱਖ 31 ਹਜ਼ਾਰ ਨਕਦੀ ਬਰਾਮਦ ਕੀਤੀ ਗਈ ਹੈ ਤੇ ਵਿਅਕਤੀਆਂ ਕੋਲੋਂ ਬਰਾਮਦ ਨਕਦੀ ਸੰਬੰਧੀ ਦੇ ਵਿੱਚ ਕੋਈ ਪੁਖਤਾ ਸਬੂਤ ਜਿਹੜਾ ਹੈ ਉਹ ਨਹੀਂ ਮਿਲਿਆ।
ਸਰ, ਹੈਡੋ ਨਾਕਾਬੰਦੀ ਕੀਤੀ ਗਈ ਹੈ, ਕੁਝ ਬਰਾਮਦਗੀ ਵੀ ਹੋਈ ਹੈ?
ਹਾਂਜੀ, ਅਸੀਂ ਦੇਰ ਰਾਤ ਤੋਂ ਇੱਥੇ ਨਾਕਾਬੰਦੀ ਕੀਤੀ ਹੋਈ ਹੈ। ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਅਤੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਇੱਥੇ ਨਾਕਾਬੰਦੀ ਕੀਤੀ ਗਈ ਹੈ। ਨਾਕਾਬੰਦੀ ਦੌਰਾਨ ਸਾਨੂੰ ਜਿਹੜੀ ਹੈ 50,000 ਤੋਂ ਅਬਵ ਬੰਦਾ ਕੈਸ਼ ਹੈ ਜਿਹੜਾ ਇਲੈਕਸ਼ਨ ਦੌਰਾਨ ਨਹੀਂ ਲਿਜਾ ਸਕਦਾ, ਉਹ ਰਿਕਵਰ ਕੀਤਾ ਗਿਆ ਹੈਗਾ ਚਾਰ ਬੰਦਿਆਂ ਕੋਲੋਂ। ਹੁਣ ਤੱਕ ਅਸੀਂ 12 ਲੱਖ 31,400 ਰੁਪਈਆ ਜਿਹੜੇ ਪੈਸੇ ਰਿਕਵਰ ਕੀਤੇ ਨੇ ਸਾਡੀਆਂ ਟੀਮਾਂ ਨੇ।
ਕੋਈ ਦੱਸਿਆ ਪੈਸੇ ਕਿੱਥੇ ਲੈ ਕੇ ਜਾ ਰਹੇ ਸੀ, ਕਾਹਦੇ ਪੈਸੇ ਸੀ?
ਹਾਂ, ਇਹ ਜਿਹੜੀ ਸਾਡੀਆਂ ਟੀਮਾਂ ਬਣੀਆਂ ਹੋਈਆਂ ਨੇ ਵੈਰੀਫਾਈ ਕਰਨ ਵਾਸਤੇ, ਉਹਨਾਂ ਅੱਗੇ ਆਪਣਾ ਰਿਕਾਰਡ ਪੇਸ਼ ਕਰ ਦੇਣਗੇ। ਉਹ ਜਿਵੇਂ ਵੀ ਹੋਊਗਾ ਉਹ ਉਹਨਾਂ ਦਾ।
ਇਹ ਜਿਹੜੀ ਮਨੀ ਹੈ, ਇਹ ਇਲੈਕਸ਼ਨਾਂ 'ਚ ਵੀ ਵਰਤੀ ਜਾ ਸਕਦੀ ਹੈ?
ਇਹਦਾ ਮਕਸਦ ਤਾਂ ਇਹ ਹੈ ਵੀ ਇਹ ਮਨੀ ਹੈ ਜਿਹੜੀ ਜਿੰਨਾ ਚਿਰ ਸਾਬਤ ਨਹੀਂ ਕਰਦੇ ਵੀ ਕਿੱਥੇ ਕਾਹਦੇ ਵਾਸਤੇ ਵਰਤ ਰਹੇ ਨੇ, ਫਿਰ ਉਹ ਇਲੈਕਸ਼ਨ ਦੇ ਦੌਰਾਨ ਤਾਂ ਮਤਲਬ ਇਹੀ ਮੰਨਿਆ ਜਾਂਦਾ ਵੀ ਇਹ ਇਲੈਕਸ਼ਨ ਨਾਲ ਨਾ ਸੰਬੰਧ ਹੋਵੇ।
ਜੇ ਸਾਬਤ ਕਰ ਦਿੰਦੇ ਫਿਰ ਇਹ ਪੈਸੇ ਨੂੰ ਦਿੱਤੇ ਜਾਣ ਕਿਸ ਤਰ੍ਹਾਂ?
ਇਹ ਸੰਬੰਧਿਤ ਅਥਾਰਟੀ ਦਾ ਕੰਮ ਹੈ। ਜੇ ਉਹਨਾਂ ਕੋਲ ਸਾਬਤ ਹੋ ਜਾਂਦਾ ਫਿਰ ਉਹ ਉਹਨਾਂ ਦਾ ਉਹ।
ਮੌਕੇ ਤੇ ਕੋਈ ਇਹਨਾਂ ਕੋਲ ਬਿੱਲ ਕੋਈ ਕੁਛ ਨਹੀਂ?
ਹਾਂ, ਨਹੀਂ, ਮੌਕੇ ਤੇ ਕੁਝ ਵੀ ਨਹੀਂ ਸਬੂਤ ਪੇਸ਼ ਕਰ ਸਕੇ, ਨਾ ਇਹ ਆਪਣੀ ਪੇਮੈਂਟ ਬਾਰੇ ਦੱਸ ਸਕੇ ਨੇ।
ਕੀ ਕਹਿਣਾ ਚਾਹੁੰਦੇ ਜਿਹੜੇ ਲੋਕ ਕੈਸ਼ ਨੂੰ ਕੈਰੀ ਕਰਕੇ ਜਾਂਦੇ ਨੇ ਉਹਨਾਂ ਨੂੰ?
ਉਹ ਇੱਦਾਂ ਵੀ 50,000 ਤੋਂ ਅਬਵ ਅਸੀਂ ਦੌਰਾਨੇ ਇਲੈਕਸ਼ਨ ਨਹੀਂ ਲਿਜਾ ਸਕਦੇ, ਕਿਉਂਕਿ ਹਦਾਇਤਾਂ ਸਖਤ ਨੇ। ਜੇ ਲੈ ਕੇ ਜਾਣਗੇ ਫਿਰ ਅਸੀਂ ਉਹਨਾਂ ਦੇ ਖਿਲਾਫ ਜਿਹੜੇ ਆ ਵੀ ਸੰਬੰਧਿਤ ਮਹਿਕਮੇ ਦੇ ਰਾਹੀਂ ਕਾਰਵਾਈ।